ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਵੱਖਰੇ ਹੰਝੂ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਆਈ, ਜ਼ਰੂਰ ਟਾਈਮ ਨਾਲ ਪਹੁੰਚ ਜਾਈਂ, ਰਵੀ ਨੇ ਫੋਨ ਤੇ ਗੁਣਵੰਤ ਨੂੰ ਦੱਸ ਰਹੀ ਸੀ। ਪ੍ਰਿਆ ਕਹਿ ਰਹੀ ਸੀ, ਗੁਣਵੰਤ ਮਾਸੀ ਨੂੰ ਜ਼ਰੂਰ ਦੱਸ ਦੇਣਾ। ਅੱਛਾ ਅੱਛਾ, ਤੂੰ ਫਿਕਰ ਨਾ ਕਰ, ਇਸ ਸਮਾਰੋਹ ਵਿੱਚ ਤਾਂ ਮੈਂ ਜ਼ਰੂਰ ਭਾਗ ਲਵਾਂਗੀ। ਇਹ ਕਹਿ ਕੇ ਗੁਣਵੰਤ ਨੇ ਫੋਨ ਰੱਖ ਦਿੱਤਾ। ਫੋਨ ਰੱਖਣ ਸਾਰ ਹੀ ਗੁਣਵੰਤ ਦਾ ਦਿਮਾਗ ਉਹਨਾਂ ਗੱਲਾਂ ਵੱਲ ਚਲਾ ਗਿਆ ਜੋ ਅੱਜ ਤੋਂ ਕਈ ਸਾਲ ਪਹਿਲਾਂ ਹੋਈਆਂ ਸਨ। ਗੁਣਵੰਤ ਨਾਲ ਇਹ ਪਹਿਲੀ ਵਾਰੀ ਨਹੀਂ ਸੀ ਹੋ ਚੁੱਕਿਆ, ਸਗੋਂ ਅੱਗੇ ਵੀ ਹੋ ਚੁੱਕਿਆ ਸੀ। ਜਦੋਂ ਵੀ ਉਹ ਪ੍ਰਿਆ ਨੂੰ ਵੇਖਦੀ ਜਾਂ ਉਸ ਬਾਰੇ ਕੋਈ ਗੱਲ ਹੁੰਦੀ ਤਾਂ ਉਸ ਦਾ ਦਿਮਾਗ ਆਪਣੇ ਆਪ ਹੀ ਪੁਰਾਣੀਆਂ ਗੱਲਾਂ ਵਿੱਚ ਗੁਆਚ ਜਾਂਦਾ। ਰਵੀ ਤੇ ਗੁਣਵੰਤ 10ਵੀਂ ਕਲਾਸ ਤੋਂ ਹੀ ਪੱਕੀਆਂ ਸਹੇਲੀਆਂ ਸਨ। ਕਾਲਜ ਵਿੱਚ ਬੀਏ ਕਰਦਿਆਂ ਰਵੀ ਦਾ ਵਿਆਹ ਕਨੇਡਾ ਤੋਂ ਆਏ ਮੁੰਡੇ ਨਾਲ ਹੋ ਗਿਆ। ਉਹ ਆਪਣੀ ਬੀਏ ਵਿੱਚ ਛੱਡ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ ਵਿੱਚ ਜਾ ਵਸੀ। ਉਦੋਂ ਇੰਡੀਆ ਵਿੱਚ ਫੋਨ ਆਮ ਨਾ ਹੋਣ ਕਾਰਨ ਦੋਨੋਂ ਸਹੇਲੀਆਂ ਚਿੱਠੀਆਂ ਰਾਹੀਂ ਹੀ ਮਨ ਦੇ ਭਾਵ ਪ੍ਰਗਟ ਕਰਦੀਆਂ। ਜਦੋਂ ਰਵੀ ਦੀ ਪਹਿਲੀ ਬੱਚੀ ਨੇ ਜਨਮ ਲਿਆ ਤਾਂ ਉਸ ਨੇ ਬਹੁਤ ਚਾਵਾਂ ਨਾਲ ਗੁਣਵੰਤ ਨੂੰ ਬੱਚੀ ਦੀਆਂ ਫੋਟੋਆਂ ਭੇਜੀਆਂ। ਇਸ ਤਰ੍ਹਾਂ 3 ਸਾਲ ਫੋਟੋ ਚਿੱਠੀਆਂ ਵਿੱਚ ਚਲੇ ਗਏ। ਜਦੋਂ ਗੁਣਵੰਤ ਨੇ ਐਮ.ਏ. ਕੀਤੀ ਤਾਂ ਉਦੋਂ ਹੀ ਉਸ ਦਾ ਰਿਸ਼ਤਾ ਕਨੇਡਾ ਤੋਂ ਹੀ ਇੱਕ ਲੜਕੇ ਨਾਲ ਹੋ ਗਿਆ। ਜਦੋਂ ਰਵੀ ਨੂੰ ਪਤਾ ਲੱਗਾ ਤਾਂ ਉਸ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਾ ਰਿਹਾ। ਜਦੋਂ ਗੁਣਵੰਤ ਦਾ ਵਿਆਹ ਹੋਇਆ ਤਾਂ ਰਵੀ ਸਰੀ ਤੋਂ ਕੈਲਗਰੀ ਉਸ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਗਈ। ਹੁਣ ਤਾਂ ਦੂਜੇ ਤੀਜੇ ਦਿਨ ਉਹਨਾਂ ਦੀ ਫੋਨ ਉੱਪਰ ਗੱਲਬਾਤ ਹੁੰਦੀ ਹੀ ਰਹਿੰਦੀ। ਫਿਰ ਗੁਣਵੰਤ ਦਾ ਪਰਿਵਾਰ ਵੀ ਸਰੀ ਮੂਵ ਹੋ ਗਿਆ। ਬਸ ਹੁਣ ਦੋਵਾਂ ਸਹੇਲੀਆਂ ਲਈ ਬਿੱਲੀ ਭਾਣੇ ਛਿੱਕਾ ਟੁੱਟੇ ਵਾਲੀ ਗੱਲ ਹੋਈ। ਦੋਨਾਂ ਸਹੇਲੀਆਂ ਦਾ ਆਪਸੀ ਮਿਲਵਰਤਨ ਭੈਣਾਂ ਵਰਗਾ ਸੀ। ਜਦੋਂ ਰਵੀ ਦੀ ਗੁੱਡੀ 5 ਸਾਲ ਦੀ ਹੋਈ ਤਾਂ ਉਸ ਨੇ ਗੁਣਵੰਤ ਨੂੰ ਫੋਨ ਤੇ ਦੱਸਿਆ, ਮੇਰੀ ਤਬੀਅਤ ਕੁਝ ਠੀਕ ਨਹੀਂ ਰਹਿੰਦੀ, ਲੱਗਦਾ ਹੈ ਮੈਂ ਪ੍ਰੈਗਨੈਂਟ ਹੋ ਗਈ ਹਾਂ। ਅੱਛਾ, ਚੰਗਾ ਹੈ ਸਗੋਂ, ਹੁਣ ਤੈਨੂੰ ਹੋਣਾ ਵੀ ਚਾਹੀਦਾ ਸੀ। ਰੰਮੀ 5 ਸਾਲ ਦੀ ਤਾਂ ਹੋ ਗਈ, ਇਸ ਵਾਰੀ ਜੇ ਕਾਕਾ ਹੋ ਜਾਵੇ ਤਾਂ ਮੈਂ ਆਪਰੇਸ਼ਨ ਕਰਵਾ ਲੈਣਾ। ਪਹਿਲਾਂ ਡਾਕਟਰ ਦੇ ਤਾਂ ਜਾ ਆ। ਉਹ ਤਾਂ ਮੈਂ 3 ਵਜੇ ਦੀ ਅਪੁਆਇੰਟਮੈਂਟ ਬਣਾਈ ਏ। ਉਸ ਦਿਨ ਵੀ ਰਵੀ ਭਾਵੇਂ ਫੋਨ ਬੰਦ ਕਰ ਗਈ ਸੀ। ਗੁਣਵੰਤ ਫਿਰ ਉਸ ਬਾਰੇ ਹੀ ਸੋਚਦੀ ਰਹੀ ਕਿ ਅਸੀਂ ਭਾਵੇਂ ਅਗਾਂਹਵਧੂ ਦੇਸ਼ਾਂ ਵਿੱਚ ਆ ਗਏ ਹਾਂ, ਜਿੱਥੇ ਕੁੜੀ ਮੁੰਡੇ ਵਿੱਚ ਕੋਈ ਫਰਕ ਨਹੀਂ ਹੁੰਦਾ, ਪਰ ਸਾਡੀ ਸੋਚ ਸਾਡੇ ਨਾਲ ਹੀ ਇਹਨਾਂ ਦੇਸ਼ਾਂ ਵਿੱਚ ਆ ਗਈ, ਜਾਂ ਅਸੀਂ ਇੰਨੇ ਅੜਬ ਹਾਂ ਕਿ ਆਪਣੀ ਸੋਚ ਬਦਲਣਾ ਨਹੀਂ ਚਾਹੁੰਦੇ, ਜਾਂ ਜਿਸ ਮਾਹੌਲ ਵਿੱਚ ਅਸੀਂ ਆ ਗਏ ਹਾਂ ਉਸ ਵਿੱਚ ਰਚਣਾ ਨਹੀਂ ਚਾਹੁੰਦੇ। ਇਹੋ ਜਿਹੀਆਂ ਹੋਰ ਅਨੇਕਾਂ ਗੱਲਾਂ ਸਾਰਾ ਦਿਨ ਗੁਣਵੰਤ ਦੇ ਮਨ ਵਿੱਚ ਆਉਂਦੀਆਂ ਰਹੀਆਂ ਕਿ ਕਿਹੜਾ ਜ਼ਮਾਨਾ ਆ ਗਿਆ ਹੈ, ਪਰ ਕੁੜੀਆਂ ਦੇ ਜਨਮ ਹੋਣ ਤੇ ਅਜੇ ਵੀ ਦਿਲਾਂ ਵਿੱਚ ਫਰਕ ਹੈ। ਇਹ ਗੱਲਾਂ ਸੋਚਦਿਆਂ ਗੁਣਵੰਤ ਨੂੰ ਆਪਣਾ ਵੇਲਾ ਯਾਦ ਆ ਗਿਆ ਸੀ। ਜਦੋਂ ਉਹ ਥੋੜ੍ਹੀ ਜਿਹੀ ਵੱਡੀ ਹੋਈ ਤਾਂ ਉਸ ਦੇ ਖੁੱਲ੍ਹੇਆਮ ਬਾਹਰ ਜਾਣ ਆਉਣ-ਜਾਣ ਤੇ ਰੋਕਾਂ ਲੱਗਣ ਲੱਗ ਪਈਆਂ, ਜਦੋਂ ਕਿ ਉਸਦਾ ਭਰਾ ਮੁੰਡਿਆਂ ਨਾਲ ਬਾਹਰ ਸਾਰੀਆਂ ਥਾਵਾਂ ਤੇ ਆ ਸਕਦਾ ਸੀ। ਉਹ ਥੋੜ੍ਹਾ ਜਿਹਾ ਉੱਚੀ ਹੱਸ ਲਵੇ ਤਾਂ ਦਾਦੀ ਨੇ ਝੱਟ ਰੋਕ ਦਿੰਦੇ ਸਨ। "ਕੁੜੀਆਂ ਇਸ ਤਰ੍ਹਾਂ ਹਿੜ-ਹਿੜ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ, ਹੌਲੀ ਹੱਸਿਆ ਕਰ।" ਉਸਦਾ ਭਰਾ ਉੱਚੀ-ਉੱਚੀ ਬੋਲਦਾ ਤੇ ਹੱਸਦਾ ਵੀ, ਪਰ ਉਸ ਨੂੰ ਕੋਈ ਨਾ ਰੋਕਦਾ। ਪਰ ਇਹ ਇੱਕ ਗੱਲ ਗੁਣਵੰਤ ਨੂੰ ਆਪਣੀ ਦਾਦੀ ਦੀ ਸਮਝ ਨਹੀਂ ਸੀ ਪੈਂਦੀ। ਜਦੋਂ ਉਸਦਾ ਭਰਾ ਨਵਾਂ ਕੱਪੜਾ ਪਾਉਣ ਲੱਗਦਾ ਤਾਂ ਦਾਦੀ ਜੀ ਕਹਿ ਦਿੰਦੇ, "ਕੱਪੜਾ ਭੈਣ ਦੇ ਪੈਰਾਂ ਨੂੰ ਸੁਹਾ ਕੇ ਪਾ, ਧੀਆਂ ਧਿਆਣੀਆਂ ਹੁੰਦੀਆਂ ਨੇ।" ਖ਼ੈਰ, ਉਹ ਤਾਂ ਦਾਦੀ ਜੀ ਦੇ ਵੇਲੇ ਦਾ ਸਮਾਂ ਸੀ, ਪਰ ਹੁਣ ਤਾਂ ਪਰਨਾਲਾ ਥਾਂ ਦਾ ਥਾਂ ਹੈ। ਬੇਸ਼ੱਕ ਵਿਦਵਾਨ ਪ੍ਰਚਾਰਕ ਅਤੇ ਸੁਲਝੇ ਹੋਏ ਇਨਸਾਨ ਰੌਲਾ ਪਾ ਰਹੇ ਨੇ ਕਿ ਲੜਕੀ ਨੂੰ ਲੜਕੇ ਦੇ ਤੁੱਲ ਹੀ ਸਮਝੋ। ਡਾਕਟਰ ਦੇ ਆਉਣ ਤੋਂ ਬਾਅਦ ਰਵੀ ਨੇ ਗੁਣਵੰਤ ਨੂੰ ਫਿਰ ਫ਼ੋਨ ਕੀਤਾ। "ਗੁਣਵੰਤ, ਮੈਂ ਸੱਚਮੁੱਚ ਹੀ ਐਕਸਪੈਕਟਿੰਗ ਹਾਂ।" "ਚਲੋ ਫਿਰ ਤਾਂ ਵਧੀਆ ਹੋਇਆ।" "ਹੋਇਆ ਤਾਂ ਵਧੀਆ ਹੈ, ਪਰ ਨਾਲ ਹੀ ਪ੍ਰੌਬਲਮ ਵੀ ਹੋ ਗਈ ਹੈ।" "ਕੀ ਹੋਇਆ?" "ਮੇਰੀ ਮਦਰ ਇਨ ਲਾਅ ਕਹਿੰਦੀ ਹੈ ਕਿ ਸਕੈਨ ਕਰਵਾ ਲੈ, ਪਤਾ ਲੱਗ ਜਾਵੇਗਾ ਕੁੜੀ ਹੈ ਜਾਂ ਮੁੰਡਾ।" "ਮੇਰੇ ਖ਼ਿਆਲ ਹੈ ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕੁਦਰਤ ਜੋ ਵੀ ਕਰਦੀ ਹੈ, ਉਹ ਹਮੇਸ਼ਾ ਚੰਗਾ ਹੀ ਹੁੰਦਾ ਹੈ।" ਗੁਣਵੰਤ ਨੇ ਕਿਹਾ। "ਸਕੈਨ ਕਰਵਾ ਕੇ ਜੇ ਪਤਾ ਕਰ ਲਿਆ ਕਿ ਮੁੰਡਾ ਹੈ ਜਾਂ ਕੁੜੀ, ਫਿਰ ਤੁਸੀਂ ਕੀ ਕਰ ਲੈਣਾ ਹੈ?" "ਉਹ ਜੋ ਹੈ ਸੋ ਹੈ। ਬੀਜੀ ਕਹਿੰਦੀ ਹੈ ਜੇ ਕੁੜੀ ਹੋਈ ਤਾਂ ਅਬੋਰਸ਼ਨ ਕਰਵਾ ਲਈਂ।" "ਹੈਂ?" ਇਹ ਗੱਲ ਸੁਣ ਕੇ ਗੁਣਵੰਤ ਨੇ ਹੈਰਾਨ-ਪਰੇਸ਼ਾਨ ਹੁੰਦਿਆਂ ਪੁੱਛਿਆ, "ਕੀ ਤੂੰ ਵੀ ਬੀਜੀ ਨਾਲ ਹੀ ਸਹਿਮਤ ਹੈਂ?" "ਮੈਂ ਵਿੱਚੋਂ ਤਾਂ ਨਹੀਂ ਚਾਹੁੰਦੀ, ਪਰ ਕਦੀ-ਕਦੀ ਬੀਜੀ ਦੀ ਗੱਲ ਠੀਕ ਵੀ ਲੱਗਣ ਲੱਗ ਪੈਂਦੀ ਹੈ। ਅਸੀਂ ਕਨੇਡਾ ਵਰਗੇ ਅਗਾਂਹਵਧੂ ਦੇਸ਼ਾਂ ਵਿੱਚ ਆ ਗਏ ਹਾਂ।" ਗੁਣਵੰਤ ਨੇ ਸਿੱਧਾ ਹੀ ਕਹਿ ਦਿੱਤਾ। "ਪਰ ਸਾਡੀ ਸੋਚ ਅਜੇ ਵੀ ਪਿਛਾਂਹ ਖਿੱਚੂ ਹੈ।" "ਬੀਜੀ ਦਾ ਮਤਲਬ ਹੈ ਤੁਸੀਂ ਦੋ ਤਾਂ ਬੱਚੇ ਰੱਖਣੇ ਆ," ਰਵੀ ਨੇ ਦੱਸਿਆ। "ਉਹਨਾਂ ਦਾ ਭਾਵ ਹੈ ਕਿ ਜੇ ਮੁੰਡਾ ਨਾ ਹੋਇਆ ਤਾਂ ਵੰਸ਼ ਦਾ ਨਾਂ ਅੱਗੇ ਕਿਵੇਂ ਚੱਲੇਗਾ।" "ਤੂੰ ਆਪਣੇ ਹਸਬੈਂਡ ਨੂੰ ਇਸ ਬਾਰੇ ਦੱਸਿਆ?" "ਉਹ ਤਾਂ ਕਹਿੰਦੇ ਆ, ਜੋ ਮਰਜ਼ੀ ਕਰਦੀਆਂ ਫਿਰੋ, ਮੈਨੂੰ ਨਾ ਇਸ ਬਾਰੇ ਕੁਝ ਪੁੱਛੋ।" "ਹੱਦ ਹੋ ਗਈ," ਗੁਣਵੰਤ ਨੇ ਕਿਹਾ। "ਪਰ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਨਹੀਂ ਹਾਂ। ਖ਼ੈਰ, ਤੁਹਾਡੇ ਘਰ ਦਾ ਮਾਮਲਾ ਹੈ। ਦਿਲ ਤਾਂ ਮੇਰਾ ਵੀ ਨਹੀਂ ਕਰਦਾ, ਅੱਗੇ ਜੋ ਰੱਬ ਨੂੰ ਭਾਵੇ।" "ਰੱਬ ਵੀ ਉਹੀ ਕਰਦਾ ਹੈ ਜੋ ਇਨਸਾਨ ਨੂੰ ਭਾਉਂਦਾ ਹੈ," ਗੁਣਵੰਤ ਨੇ ਗੁੱਸੇ ਵਿੱਚ ਕਿਹਾ। "ਜੇ ਤੂੰ ਆਪਣਾ ਇਰਾਦਾ ਦ੍ਰਿੜ ਰੱਖੇਂ ਤਾਂ ਕਿਵੇਂ ਤੇਰੀ ਅਬੋਰਸ਼ਨ ਹੋ ਜਾਵੇਗੀ?" "ਚਲੋ ਦੇਖਦੇ ਹਾਂ," ਰਵੀ ਨੇ ਗੱਲ ਨੂੰ ਖ਼ਤਮ ਕਰਨ ਦੇ ਢੰਗ ਨਾਲ ਇਹ ਗੱਲ ਕਹੀ। "ਪਹਿਲਾਂ ਸਕੈਨ ਤਾਂ ਕਰਵਾ ਲਈਏ।" ਸਕੈਨ ਕਰਵਾਉਣ ਤੋਂ ਬਾਅਦ ਫਿਰ ਰਵੀ ਦਾ ਫ਼ੋਨ ਆਇਆ। ਬਹੁਤ ਉਦਾਸ ਅਤੇ ਧੀਮੀ ਆਵਾਜ਼ ਵਿੱਚ ਉਸ ਨੇ ਕਿਹਾ, "ਗੁਣਵੰਤ, ਕੱਲ੍ਹ ਸਕੈਨ ਕਰਵਾਉਣ ਗਈ ਸਾਂ।
ਗੁੱਡੀ ਆ," ਗੁਣਵੰਤ ਨੇ ਉਸ ਦੇ ਕਹਿਣ ਦੇ ਹਿਸਾਬ ਤੋਂ ਅੰਦਾਜ਼ਾ ਲਾਉਂਦੇ ਕਿਹਾ। "ਤੇਰੀ ਉਦਾਸ ਆਵਾਜ਼ ਤੋਂ ਪਤਾ ਲੱਗ ਗਿਆ।" "ਨਹੀਂ," ਰਵੀ ਨੇ ਦੱਸਿਆ। "ਸਕੈਨ ਟੈਕਨੀਸ਼ੀਅਨ ਨੇ ਕਿਹਾ ਕਿ ਪਤਾ ਨਹੀਂ ਲੱਗ ਰਿਹਾ ਕੀ ਹੈ।" "ਇਸਦਾ ਮਤਲਬ ਹੈ," ਗੁਣਵੰਤ ਨੇ ਲੰਮਾ ਸਾਹ ਖਿੱਚਦੇ ਕਿਹਾ, "ਕੁਦਰਤ ਨਹੀਂ ਚਾਹੁੰਦੀ ਕਿ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰ ਸਕੋ।" "ਨਹੀਂ, ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ," ਰਵੀ ਨੇ ਜਵਾਬ ਦਿੱਤਾ। "ਥੋੜ੍ਹਾ ਚਿਰ ਬਾਅਦ ਫਿਰ ਸਕੈਨ ਕਰਨਗੇ।" "ਮੈਨੂੰ ਤਾਂ ਸਮਝ ਨਹੀਂ ਲੱਗਦੀ," ਗੁਣਵੰਤ ਨੇ ਫਿਰ ਕਿਹਾ। "ਇੰਨੇ ਪੈਸੇ ਲਾ ਰਹੀ ਏਂ ਵਾਰ-ਵਾਰ ਸਕੈਨ ਕਰਵਾਉਣ 'ਤੇ, ਜਾਣਾ ਵੀ ਅਮਰੀਕਾ ਦੇ ਬਾਰਡਰ 'ਤੇ ਪੈਂਦਾ ਹੈ। ਚਲੋ ਕੋਈ ਨਹੀਂ, ਇੱਕ ਵਾਰੀ ਫਿਰ ਟਰਾਈ ਕਰ ਲੈਂਦੇ ਹਾਂ।" ਗੁਣਵੰਤ ਨੂੰ ਉਸ ਦਾ ਜਵਾਬ ਸੁਣ ਕੇ ਗੁੱਸਾ ਚੜ੍ਹਿਆ, ਪਰ ਉਸ ਨੇ ਕੁਝ ਨਾ ਕਿਹਾ। ਉਸ ਦਾ ਅਗਾਂਹ ਗੱਲ ਕਰਨ ਨੂੰ ਦਿਲ ਨਾ ਕੀਤਾ ਤੇ ਉਸ ਨੇ ਬਹਾਨੇ ਨਾਲ ਕਿਹਾ, "ਕੰਮ 'ਤੇ ਜਾਣ ਦਾ ਟਾਈਮ ਹੋ ਚੱਲਿਆ ਏ, ਫਿਰ ਗੱਲ ਕਰਾਂਗੇ।" ਗੁਣਵੰਤ ਨੇ ਮੁੜ ਰਵੀ ਨੂੰ ਫ਼ੋਨ ਨਾ ਕੀਤਾ। ਕੁਝ ਦਿਨਾਂ ਬਾਅਦ ਰਵੀ ਨੇ ਆਪ ਹੀ ਫ਼ੋਨ ਕੀਤਾ, "ਕੀ ਗੱਲ, ਤੂੰ ਫ਼ੋਨ ਹੀ ਨਹੀਂ ਕਰਦੀ?" "ਜਦੋਂ ਤੂੰ ਮੇਰੀ ਗੱਲ ਮੰਨ ਹੀ ਨਹੀਂ ਰਹੀ ਤਾਂ ਫ਼ੋਨ ਕੀ ਕਰਨਾ? ਹੁਣ ਤੇਰੀ ਗੱਲ ਹੀ ਮੰਨਣੀ ਪੈਣੀ ਹੈ। ਇਰਾਦਾ ਕਿਵੇਂ ਬਦਲ ਗਿਆ?" "ਕੀ ਦੱਸਾਂ," ਰਵੀ ਨੇ ਜਵਾਬ ਦਿੱਤਾ, "ਜਦੋਂ ਐਤਕੀਂ ਵੀ ਸਕੈਨ ਕਰਵਾਉਣ ਗਏ ਤਾਂ ਵੀ ਪਤਾ ਨਹੀਂ ਲੱਗਾ ਕਿ ਗਰਭ ਵਿੱਚ ਕੀ ਹੈ। ਇਸ ਦਾ ਨਤੀਜਾ ਇਹ ਹੀ ਹੋਇਆ ਕਿ ਸਾਇੰਸ ਜਿੱਥੇ ਮਰਜ਼ੀ ਪਹੁੰਚ ਜਾਵੇ, ਪਰ ਕੁਦਰਤ ਨੂੰ ਦਬਾ ਨਹੀਂ ਸਕਦੀ।" "ਕੁਦਰਤ ਨੂੰ ਕੀ ਦਬਾਉਣਾ," ਰਵੀ ਨੇ ਦੱਸਿਆ। "ਜਦੋਂ ਵੀ ਸਕੈਨ ਕਰਨ ਦੀ ਕੋਸ਼ਿਸ਼ ਕੀਤੀ, ਬੱਚਾ ਘੁੰਮ ਜਾਂਦਾ ਹੈ ਅਤੇ ਬੱਚੇ ਦੀ ਪਿੱਠ ਹੀ ਸਾਹਮਣੇ ਆਉਂਦੀ ਹੈ।" "ਅੱਛਾ, ਇਸ ਕਰਕੇ ਇਰਾਦਾ ਬਦਲ ਲਿਆ।" ਗੁਣਵੰਤ ਨੇ ਮਨ ਵਿੱਚ ਕੁਦਰਤ ਨੂੰ ਸਜਦਾ ਕਰਦੇ ਰਵੀ ਨੂੰ ਕਿਹਾ, "ਚਲੋ ਦੇਰ ਆਏ ਦਰੁਸਤ ਆਏ।" ਰਵੀ ਨਾਲ ਹੀ ਫ਼ੋਨ 'ਤੇ ਗੱਲ ਕਰਨ ਤੋਂ ਬਾਅਦ ਗੁਣਵੰਤ ਸੋਚ ਰਹੀ ਸੀ ਕਿ ਪੰਜਾਬ ਵਿੱਚ ਤਾਂ ਕੁੜੀਆਂ ਬਾਰੇ ਗੱਲ ਕਰੀਏ ਤਾਂ ਸੌ-ਸੌ ਕਾਰਨ ਦੱਸਦੇ ਨੇ, ਦਾਜ ਦੀ ਪ੍ਰੋਬਲਮ, ਸਹੁਰਿਆਂ ਦਾ ਮਾੜਾ ਵਿਵਹਾਰ, ਪਰ ਬਾਹਰ ਤਾਂ ਅਜਿਹੀਆਂ ਕੋਈ ਮੁਸ਼ਕਲਾਂ ਨਹੀਂ ਹਨ। ਫਿਰ ਵੀ ਕੁੜੀਆਂ ਤੋਂ ਡਰਦੇ ਕਿਉਂ ਨੇ? ਕੁੜੀਆਂ ਹੀ ਤਾਂ ਹਨ ਜੋ ਇੱਕ ਚੰਗਾ ਪਰਿਵਾਰ ਪੈਦਾ ਕਰ ਸਕਦੀਆਂ ਨੇ, ਸਮਾਜ ਸੁਧਾਰ ਸਕਦੀਆਂ ਨੇ, ਕੌਮਾਂ ਦੀ ਤਕਦੀਰ ਬਦਲ ਸਕਦੀਆਂ ਨੇ, ਪਰ ਸ਼ਰਤ ਇਹ ਹੈ ਕਿ ਪਹਿਲਾਂ ਉਹ ਆਪ ਚੰਗੀਆਂ ਮਾਵਾਂ ਹੋਣ। ਗੁਣਵੰਤ ਨੂੰ ਮਹਾਨ ਸਿਕੰਦਰ ਦੀ ਕਹੀ ਗੱਲ ਯਾਦ ਆਈ, ਜੋ ਉਸ ਨੇ ਉਸ ਵੇਲੇ ਦੇ ਸਮਾਜ ਨੂੰ ਕਹੀ ਸੀ ਕਿ ਵਧੀਆ ਮਾਵਾਂ ਹੀ ਵਧੀਆ ਕੌਮਾਂ ਨੂੰ ਜਨਮ ਦੇ ਸਕਦੀਆਂ ਹਨ। ਪਰ ਸਾਡਾ ਸਮਾਜ ਤਾਂ ਪਤਾ ਨਹੀਂ ਕਿੱਧਰ ਨੂੰ ਤੁਰ ਪਿਆ। ਅਜਿਹੀਆਂ ਗੱਲਾਂ ਵਿੱਚੋਂ ਅਜੇ ਵੀ ਬਾਹਰ ਨਾ ਨਿਕਲਦੀ ਜੇ ਦਰਵਾਜ਼ੇ ਦੀ ਘੰਟੀ ਨਾ ਵੱਜਦੀ। ਪਹਿਲਾਂ ਤਾਂ ਉਸ ਨੇ ਸੋਚਿਆ ਕਿ ਉਸ ਦਾ ਹਸਬੈਂਡ ਕਮਲ ਹੀ ਨਾ ਹੋਵੇ, ਕਿਉਂਕਿ ਉਹ ਸਵੇਰੇ ਘਰ ਦੀ ਚਾਬੀ ਲਿਜਾਣਾ ਭੁੱਲ ਗਿਆ ਸੀ। ਦਰਵਾਜ਼ੇ 'ਤੇ ਕਮਲ ਦੇ ਦੋਸਤ ਬਿੰਦਰ ਦੀ ਮਾਤਾ ਜੀ ਖਲੋਤੇ ਸਨ।
ਜੋ ਆਪਣੇ ਪੋਤੇ ਹੋਣ ਦੀ ਖੁਸ਼ੀ ਵਿੱਚ ਲੱਡੂ ਵੰਡ ਰਹੇ ਸਨ। "ਮਾਤਾ ਜੀ, ਅੰਦਰ ਆ ਜਾਓ।" ਗੁਣਵੰਤ ਨੇ ਮਾਤਾ ਜੀ ਤੋਂ ਡੱਬਾ ਫੜਦੇ ਕਿਹਾ। "ਤੁਹਾਡੀ ਸਿਹਤ ਠੀਕ ਹੈ?" "ਕੁੜੇ ਗੁਣਵੰਤ, ਆਹ ਜਦੋਂ ਦਾ ਪੋਤਾ ਆਇਆ," ਮਾਤਾ ਜੀ ਨੇ ਲਿਵਿੰਗ ਰੂਮ ਦੇ ਸੋਫੇ ਤੇ ਬੈਠਦਿਆਂ ਕਿਹਾ, "ਉਦੋਂ ਦੀ ਤਾਂ ਮੈਂ ਨੌ ਬਰ ਨੌ ਹੋ ਗਈ ਆਂ।" "ਮਾਤਾ ਜੀ, ਤੁਹਾਡੇ ਮਨ ਤੇ ਬੋਝ ਹੋਣਾ ਕਿ ਮੇਰੇ ਦੋ ਪੋਤੀਆਂ ਹਨ, ਪੋਤਾ ਨਹੀਂ ਹੈ। ਹੁਣ ਤੁਹਾਡਾ ਮਨ ਖੁਸ਼ ਹੋ ਗਿਆ ਤੇ ਰੋਗ ਵੀ ਦੂਰ ਹੋ ਗਿਆ।" "ਸੱਚੀਂ ਗੁਣਵੰਤ, ਖੌਰੇ ਆਹੀ ਗੱਲ ਸੀ।" "ਦੇਖਿਆ ਮਾਤਾ ਜੀ, ਤੁਸੀਂ ਆਪ ਹੀ ਆਪਣੇ ਆਪ ਨੂੰ ਬਿਮਾਰ ਕੀਤਾ ਹੋਇਆ ਸੀ।" "ਪੁੱਤ, ਹੁਣ ਮੈਨੂੰ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਣ ਬਾਰੇ ਨਾ ਦੱਸਣ ਲੱਗ ਪਈਂ, ਕਿਉਂਕਿ ਅੱਗੇ ਵੀ ਤੂੰ ਇਹੀ ਦੱਸਦੀ ਰਹਿੰਦੀ ਏਂ। ਜਿੰਨਾ ਚਿਰ ਤੁਹਾਡੀ ਸੋਚ ਬਦਲਦੀ ਨਹੀਂ," ਗੁਣਵੰਤ ਨੇ ਹੱਸਦਿਆਂ ਕਿਹਾ, "ਮੈਂ ਓਨਾ ਚਿਰ ਤੁਹਾਡੇ ਨਾਲ ਅਜਿਹੀਆਂ ਗੱਲਾਂ ਕਰਨੋਂ ਨਹੀਂ ਹਟਣਾ। ਸੋਚ ਇਸ ਜਨਮ ਵਿੱਚ ਤਾਂ ਕੀ ਬਦਲਣੀ, ਅਗਾਂਹ ਭਾਵੇਂ ਬਦਲ ਜਾਊਗੀ। ਹੁਣ ਤੁਸੀਂ ਮੇਰੇ ਘਰ ਆਏ ਹੋ," ਗੁਣਵੰਤ ਨੇ ਗੱਲ ਮੁਕਾਉਂਦੇ ਹੋਏ ਮੁਸਕਰਾ ਕੇ ਕਿਹਾ, "ਇਸ ਲਈ ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰਨੀ। ਪਰ ਇੱਕ ਦਿਨ।" "ਉਸ ਤਰ੍ਹਾਂ ਤਾਂ ਕਈ ਗੱਲਾਂ ਤੇਰੀਆਂ ਠੀਕ ਹੁੰਦੀਆਂ ਨੇ, ਇਸ ਤਰ੍ਹਾਂ ਜਿਸ ਤਰ੍ਹਾਂ ਤੂੰ ਕਹਿੰਦੀ ਰਹਿੰਦੀ ਏਂ ਕਿ ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਪੜ੍ਹਦੀਆਂ ਵਾਂ। ਚਲੋ, ਕੁਝ ਗੱਲਾਂ ਤਾਂ ਠੀਕ ਮੰਨਦੇ ਹਾਂ," ਗੁਣਵੰਤ ਨੇ ਜੂਸ ਦਾ ਗਲਾਸ ਮਾਤਾ ਜੀ ਨੂੰ ਫੜਾਉਂਦੇ ਕਿਹਾ। "ਹੌਲੀ-ਹੌਲੀ ਬਾਕੀ ਵੀ ਮੰਨ ਜਾਓਗੇ।" ਮਾਤਾ ਜੀ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਹੋਰ ਗੱਲ ਤੋਰਦਿਆਂ ਕਿਹਾ, "ਆਹ ਬਾਹਰਲੇ ਮੁਲਕ ਵਿੱਚ ਤਾਂ ਕੁੜੀਆਂ ਤੋਂ ਹੋਰ ਵੀ ਜ਼ਿਆਦਾ ਡਰ ਲੱਗਦਾ ਏ।" "ਉਹ ਕਿਉਂ?" ਗੁਣਵੰਤ ਨੇ ਹੈਰਾਨ ਹੁੰਦਿਆਂ ਕਿਹਾ। "ਇੱਥੇ ਤਾਂ ਕੁੜੀਆਂ ਬਾਹਰ ਵੀ ਕੰਮ ਕਰਦੀਆਂ ਨੇ ਤੇ ਘਰ ਵੀ। ਤੂੰ ਤਾਂ ਪੰਜਾਬ ਦੀਆਂ ਜੰਮੀਆਂ ਦੀ ਗੱਲ ਕਰਦੀ ਐਂ," ਮਾਤਾ ਜੀ ਨੇ ਜੂਸ ਦਾ ਘੁੱਟ ਭਰਦਿਆਂ ਕਿਹਾ, "ਮੈਂ ਤਾਂ ਇੱਧਰ ਦੀਆਂ ਦੀ ਗੱਲ ਕਰਦੀ ਪਈ ਵਾਂ।" "ਉਹਨਾਂ ਨੇ ਕੀ ਕਰ ਦਿੱਤਾ? ਮਿਹਰ ਦੇ ਵਿਆਹ ਦੀ ਪਾਰਟੀ ਤੇ ਕਿੰਨੀਆਂ ਕੁੜੀਆਂ ਸ਼ਰਾਬ ਪੀਂਦੀਆਂ ਵੇਖੀਆਂ।" "ਮਾਤਾ ਜੀ, ਉਹ ਤਾਂ ਸੰਸਕਾਰਾਂ ਦੀ ਗੱਲ ਹੈ। ਜਿਨ੍ਹਾਂ ਕੁੜੀਆਂ ਨੂੰ ਘਰੋਂ ਚੰਗੇ ਸੰਸਕਾਰ ਮਿਲ ਜਾਂਦੇ ਨੇ, ਉਹ ਇੱਧਰ ਦੀਆਂ ਹੋਣ ਜਾਂ ਉੱਧਰ ਦੀਆਂ, ਉਹ ਗਲਤ ਆਦਤਾਂ ਤੋਂ ਬਚੀਆਂ ਰਹਿੰਦੀਆਂ ਹਨ।" "ਹਾਂ, ਆਹ ਤਾਂ ਠੀਕ ਹੈ। ਹੁਣ ਮੈਂ ਸਮਝ ਗਈ ਆਂ ਤੇਰੀ ਗੱਲ। ਜੈਸੀ ਕੋਕੋ ਤੈਸੇ ਕੋਕੋ ਦੇ ਬੱਚੇ। ਨਿਆਣੇ ਦੀ ਪਹਿਲੀ ਅਧਿਆਪਕ ਮਾਂ ਹੁੰਦੀ ਹੈ। ਪਰ ਜੇ ਮਾਂ ਹੀ।" ਮਾਤਾ ਜੀ ਨੇ ਸਾਹਮਣੇ ਖਿੜਕੀ ਵੱਲ ਬਾਹਰ ਦੇਖਦਿਆਂ ਕਿਹਾ, "ਲੈ ਕੁੜੇ, ਬਿੰਦਰ ਤਾਂ ਹੋਰ ਲੱਡੂ ਲੈ ਕੇ ਮੁੜ ਵੀ ਆਇਆ। ਚੰਗਾ, ਹੁਣ ਮੈਂ ਚੱਲਦੀ ਹਾਂ।" ਮਾਤਾ ਜੀ ਦੇ ਜਾਣ ਤੋਂ ਬਾਅਦ ਗੁਣਵੰਤ ਨੇ ਪੰਜਾਬ ਤੋਂ ਨਵਾਂ ਆਇਆ ਸੂਟ ਕੱਢ ਕੇ ਪ੍ਰੈਸ ਕੀਤਾ, ਜੋ ਉਸ ਨੇ ਪ੍ਰਿਆ ਦੇ ਸਕੂਲ ਵਿੱਚ ਹੋਣ ਵਾਲੇ ਫੰਕਸ਼ਨ ਤੇ ਪਾਉਣਾ ਸੀ। ਫੰਕਸ਼ਨ ਵਿੱਚ ਭਾਵੇਂ ਇੱਕ ਦਿਨ ਪਿਆ ਸੀ, ਪਰ ਗੁਣਵੰਤ ਇਸ ਸਮਾਰੋਹ ਨੂੰ ਵੇਖਣ ਲਈ ਬਹੁਤ ਹੀ ਉਤਾਵਲੀ ਹੋਈ ਪਈ ਸੀ। ਉਸ ਨੂੰ ਇੱਕ ਫਿਕਰ ਵੀ ਸੀ ਕਿ ਖੜ੍ਹੇ ਪੈਰ ਕੰਮ ਵਾਲੇ ਛੁੱਟੀ ਦੇਣਗੇ ਜਾਂ ਨਹੀਂ। ਉਸ ਨੇ ਆਪਣੇ ਨਾਲ ਕੰਮ ਕਰਦੀ ਗੋਰੀ ਨੂੰ ਫੋਨ ਕੀਤਾ ਤੇ ਨੀਅਤ ਨੂੰ ਮੁਰਾਦਾਂ ਵਾਲੀ ਗੱਲ ਹੋਈ। ਗੋਰੀ ਗੁਣਵੰਤ ਨਾਲ ਸ਼ਿਫਟ ਬਦਲਣ ਲਈ ਮੰਨ ਗਈ। ਅੱਜ ਸਕੂਲ ਦਾ ਜਿੰਮ ਹਾਲ ਸਾਰੀਆਂ ਕਮਿਊਨਿਟੀਆਂ ਦੇ ਲੋਕਾਂ ਨਾਲ ਭਰਿਆ ਪਿਆ ਸੀ। ਰਵੀ ਦਾ ਪੂਰਾ ਪਰਿਵਾਰ ਮੂਹਰਲੀਆਂ ਕਤਾਰਾਂ ਵਿੱਚ ਬੈਠਾ ਸੱਜ ਰਿਹਾ ਸੀ। ਛੇਤੀ ਹੀ ਫੰਕਸ਼ਨ ਸ਼ੁਰੂ ਹੋ ਗਿਆ। ਜੋ ਵੀ ਭਾਸ਼ਣ ਕਰਦਾ, ਉਹ ਪ੍ਰਿਆ ਦੇ ਨਾਮ ਦਾ ਜ਼ਰੂਰ ਜ਼ਿਕਰ ਕਰ ਰਿਹਾ ਸੀ, ਕਿਉਂਕਿ ਉਸਨੇ ਸੂਬੇ ਵਿੱਚੋਂ ਪੜ੍ਹਾਈ ਵਿੱਚ ਪਹਿਲਾ ਦਰਜਾ ਪ੍ਰਾਪਤ ਕੀਤਾ ਸੀ। ਉਸਨੇ ਪਿਛਲਾ ਰਿਕਾਰਡ ਵੀ ਮਾਤ ਪਾ ਦਿੱਤਾ ਸੀ। ਇਨਾਮ ਦੇਣ ਲਈ ਸਕੂਲ ਟਰੱਸਟੀ ਨੇ ਜਦੋਂ ਉਸਨੂੰ ਸਟੇਜ 'ਤੇ ਬੁਲਾਇਆ ਤਾਂ ਖੁਸ਼ੀ ਵਿੱਚ ਸਾਰੇ ਪਰਿਵਾਰ ਦੀਆਂ ਅੱਖਾਂ ਨਮ ਹੋ ਗਈਆਂ। ਰਵੀ ਦੇ ਹੰਝੂ ਤਾਂ ਆਹ ਮੂਹਰੇ ਛੁੱਟਦੇ ਹੋਏ ਉਸ ਦੇ ਚਿਹਰੇ 'ਤੇ ਫੈਲ ਰਹੇ ਸਨ। ਉਸ ਨੇ ਗੁਣਵੰਤ ਵੱਲ ਵੇਖਿਆ ਤਾਂ ਖੁਸ਼ੀ ਵਿੱਚ ਉਸ ਦੀਆਂ ਅੱਖਾਂ ਵੀ ਤਰਲ ਸਨ। ਰਵੀ ਉਸ ਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਧੀ ਦੀ ਹੋ ਰਹੀ ਪ੍ਰਸ਼ੰਸਾ ਵਾਲੀ ਖੁਸ਼ੀ ਨੇ ਉਸ ਨੂੰ ਦੱਬਿਆ ਪਿਆ ਸੀ। ਗੁਣਵੰਤ ਦੇ ਕੰਨ ਕੋਲ ਜਾ ਕੇ ਹੌਲੀ ਜਿਹੀ ਕਹਿਣ ਲੱਗੀ, "ਜੇ ਮੈਂ ਉਦੋਂ ਅਬੋਰਸ਼ਨ ਕਰਵਾ ਲੈਂਦੀ, ਆਹ ਇੰਨੀ ਲਾਇਕ ਤੇ ਰੌਸ਼ਨ ਦਿਮਾਗ ਵਾਲੀ ਧੀ ਗਵਾ ਬੈਠਦੀ। ਕੁਦਰਤ ਦਾ ਸ਼ੁਕਰ ਹੈ ਜਿਸ ਨੇ ਤੈਨੂੰ ਇਸ ਭੈੜੇ ਹਾਦਸੇ ਤੋਂ ਬਚਾ ਲਿਆ।" ਗੁਣਵੰਤ ਨੇ ਉਸ ਨੂੰ ਪਰਸ ਵਿੱਚੋਂ ਟਿਸ਼ੂ ਪੇਪਰ ਦਿੰਦੇ ਆਖਿਆ, "ਹੁਣ ਦੇਖ, ਤੇਰੀ ਬੀਜੀ ਵੀ ਕਦੇ ਟਹਿਕਦੀ ਹੋਈ ਲੋਕਾਂ ਨੂੰ ਦੱਸ ਰਹੀ ਹੈ ਕਿ ਪ੍ਰਿਆ ਮੇਰੀ ਪੋਤੀ ਹੈ, ਜਿਹੜੀ ਪਹਿਲਾਂ ਪ੍ਰਿਆ ਨੂੰ ਘਰ ਵਿੱਚ ਲਿਆਉਣਾ ਹੀ ਨਹੀਂ ਸੀ ਚਾਹੁੰਦੀ। ਸਕੈਨ ਕਰਾਉਣ ਸਮੇਂ ਕਿਵੇਂ ਪ੍ਰਿਆ ਦੀ ਪਿੱਠ ਅੱਗੇ ਆ ਜਾਂਦੀ ਸੀ।" ਰਵੀ ਨੇ ਠੰਡਾ ਜਿਹਾ ਹਉਕਾ ਭਰ ਕੇ ਕਿਹਾ, "ਜੇ ਮੈਂ ਇਹ ਗੱਲ ਅੱਜ ਦੇ ਸਾਇੰਸ ਯੁੱਗ ਵਿੱਚ ਕਿਸੇ ਨੂੰ ਦੱਸਾਂ ਤਾਂ ਸ਼ਾਇਦ ਕੋਈ ਯਕੀਨ ਹੀ ਨਾ ਕਰੇ, ਕਿਵੇਂ ਕੁਦਰਤ ਨੇ ਕਰਿਸ਼ਮਾ ਕਰਕੇ ਮੇਰੀ ਲਾਇਕ ਧੀ ਨੂੰ ਬਚਾ ਲਿਆ। ਪਰ ਮੈਨੂੰ ਤਾਂ ਪਤਾ ਹੈ, ਇਹ ਸਭ ਸੱਚ ਹੈ।" ਗੁਣਵੰਤ ਨੇ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਸਾਇੰਸ ਨੇ ਭਾਵੇਂ ਪੂਰਾ ਜ਼ੋਰ ਲਾਇਆ ਹੋਇਆ ਕੁਦਰਤ ਨੂੰ ਪਛਾੜਨ ਦਾ, ਪਰ ਕੁਦਰਤ ਨੂੰ ਜਿੱਤ ਨਹੀਂ ਸਕਦੀ।" ਫੰਕਸ਼ਨ ਸਮਾਪਤ ਹੋ ਗਿਆ ਸੀ। ਗੁਣਵੰਤ ਅਤੇ ਰਵੀ ਅਜੇ ਵੀ ਗੱਲਾਂ ਵਿੱਚ ਰੁੱਝੀਆਂ ਹੋਈਆਂ ਸਨ। ਰਵੀ ਗੁਣਵੰਤ ਨੂੰ ਕਹਿ ਰਹੀ ਸੀ, "ਕਈ ਵਾਰੀ ਤਾਂ ਮੈਨੂੰ ਲੱਗਦਾ ਹੈ ਕਿ ਪ੍ਰਿਆ ਨੂੰ ਬਚਾਉਣ ਵਿੱਚ ਤੇਰਾ ਵੀ ਹੱਥ ਹੈ। ਤੂੰ ਬਿਲਕੁਲ ਨਹੀਂ ਸੀ ਚਾਹੁੰਦੀ ਕਿ ਮੈਂ।" "ਜਦੋਂ ਆਪਾਂ ਕਿਸੇ ਨੂੰ ਦਿਲ ਤੋਂ ਪਿਆਰ ਕਰਦੇ ਹਾਂ, ਉਦੋਂ ਆਪਾਂ ਧੁਰ ਅੰਦਰੋਂ ਉਹਦੀ ਖ਼ੈਰ ਮੰਗਦੇ ਹਾਂ।" ਗੁਣਵੰਤ ਨੇ ਕਿਹਾ। "ਮੈਂ ਨਹੀਂ ਚਾਹੁੰਦੀ ਤੂੰ ਕੋਈ ਉਹੋ ਜਿਹਾ ਸਟੈਪ ਚੁੱਕੇ ਜਿਸਨੂੰ ਸੂਝਵਾਨ ਲੋਕ ਘਟੀਆ ਕਹਿੰਦੇ ਨੇ। ਤੇਰੀ ਪੌਜ਼ੀਟਿਵ ਐਨਰਜੀ ਨੇ ਹੀ ਬਚਾ ਲਿਆ। ਪੌਜ਼ੀਟਿਵ ਐਨਰਜੀ ਕਹਿ ਲੈ ਜਾਂ ਅਰਦਾਸ, ਇੱਕ ਹੀ ਗੱਲ ਹੈ। ਚਲੋ ਉੱਠੋ ਰਵੀ, ਗੁਰੂ ਘਰ ਚੱਲੀਏ।" ਥੋੜ੍ਹਾ ਜਿਹਾ ਪਰ੍ਹੇ ਬੈਠੀ ਪ੍ਰਿਆ ਦੀ ਦਾਦੀ ਨੇ ਕਿਹਾ, "ਜਾ ਕੇ ਸਤਿਗੁਰਾਂ ਦਾ ਸ਼ੁਕਰ ਕਹੀਏ, ਜਿਸ ਦੀ ਬਖ਼ਸ਼ਿਸ਼ ਨਾਲ ਐਡੀ ਲਾਇਕ ਧੀ ਸਾਡੇ ਘਰ ਜੰਮੀ। ਤੇਰੀ ਸੱਸ ਗੁਰੂ ਦਾ ਸ਼ੁਕਰ ਕਰਨ ਜਾ ਰਹੀ ਹੈ ਜਾਂ ਆਪਣੀ ਭੁੱਲ ਬਖ਼ਸ਼ਾਉਣ ਜਾ ਰਹੀ ਹੈ?" ਗੁਣਵੰਤ ਨੇ ਹੌਲੀ ਜਿਹੀ ਰਵੀ ਦੇ ਕੰਨ ਵਿੱਚ ਕਿਹਾ, "ਲੱਗਦਾ ਹੈ ਪ੍ਰਿਆ ਦੀ ਅਕਲ ਨੇ ਆਪਣੀ ਦਾਦੀ ਨੂੰ ਵੀ ਰੌਸ਼ਨੀ ਦੇ ਦਿੱਤੀ।" ਰਵੀ ਉਸ ਦੀ ਗੱਲ ਸੁਣ ਕੇ ਮੁਸਕਰਾਉਂਦੀ ਆਪਣੀ ਕੁਰਸੀ ਤੋਂ ਉੱਠਦੀ ਗੁਣਵੰਤ ਨੂੰ ਕਹਿਣ ਲੱਗੀ, "ਤੂੰ ਵੀ ਸਾਡੇ ਨਾਲ ਚੱਲ।" "ਹਾਂ ਹਾਂ ਗੁਣਵੰਤ ਪੁੱਤ, ਤੂੰ ਵੀ ਚੱਲ।" ਕੋਲ ਆਉਂਦੀ ਬੀਜੀ ਨੇ ਕਿਹਾ, "ਤੂੰ ਹਮੇਸ਼ਾ ਹੀ ਰਵੀ ਨੂੰ ਚੰਗੀ ਸਲਾਹ ਦਿੰਦੀ ਏਂ। ਸਾਡੀ ਅਕਲ 'ਤੇ ਤਾਂ ਪਰਦਾ ਪੈ ਜਾਂਦਾ ਏ, ਜੋ ਕਈ ਵਾਰੀ ਤੇਰੀ ਸਲਾਹ ਨੂੰ ਅਣਗੌਲਿਆ ਕਰ ਦਿੰਦੇ ਹਾਂ।"
ਗੱਲ ਸੁਣ ਹੈਰਾਨ ਹੁੰਦੀ ਗੁਣਵੰਤ ਨੇ ਰਵੀ ਵੱਲ ਦੇਖਿਆ ਤਾਂ ਉਹ ਆਪਣੇ ਬੁੱਲ੍ਹਾਂ ਵਿੱਚ ਮੁਸਕਰਾ ਰਹੀ ਸੀ। ਇਹ ਸਬੱਬ ਸੀ ਜਾਂ ਕੋਈ ਰੱਬ ਦੀ ਰਜ਼ਾ, ਕਿਉਂਕਿ ਉਹ ਜਿਉਂ ਹੀ ਗੁਰੂ ਦੇ ਦਰਬਾਰ ਅੰਦਰ ਦਾਖ਼ਲ ਹੋਏ, ਕਥਾਕਾਰ ਸਾਹਮਣੇ ਹੀ ਸਟੇਜ 'ਤੇ ਬੈਠਾ ਕਥਾ ਕਰਦਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਲਾਈਨਾਂ ਬੋਲ ਰਿਹਾ ਸੀ। ਭੰਡ ਜੰਮੀਏ ਭੰਡ ਨਿੰਮੀਏ, ਭੰਡ ਮੰਗਣ ਵਿਆਹ, ਭੰਡੈ ਹੋਵੇ ਦੋਸਤੀ, ਭੰਡੇ ਚੱਲੈ ਰਾਹ। ਉਸ ਨੇ ਵਿਸਤਾਰ ਸਹਿਤ ਇਹਨਾਂ ਤੁਕਾਂ ਦੇ ਅਰਥ ਸੰਗਤ ਨੂੰ ਸਮਝਾਏ। ਨਾਲ ਹੀ ਉੱਚ ਕੋਟੀ ਦੀਆਂ ਵਿਦਵਾਨ ਇਸਤਰੀਆਂ ਤੇ ਇਤਿਹਾਸਕ ਔਰਤਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਨੇ ਦੇਸ਼ ਦੀਆਂ ਉੱਨਤੀਆਂ ਅਤੇ ਕੌਮਾਂ ਦੀਆਂ ਤਰੱਕੀਆਂ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾ ਕੇ ਕੌਮ ਅਤੇ ਦੇਸ਼ ਨੂੰ ਬੁਲੰਦੀਆਂ 'ਤੇ ਪਹੁੰਚਾਇਆ। ਕਥਾ ਸੁਣਦੀ ਗੁਣਵੰਤ ਨੇ ਰਵੀ ਤੇ ਉਸ ਦੀ ਸੱਸ ਵੱਲ ਵੇਖਿਆ। ਦੋਨਾਂ ਦੀਆਂ ਅੱਖਾਂ ਬੰਦ ਵਿੱਚੋਂ ਹੰਝੂ ਲਾਈਨ ਬਣ ਤੁਰੇ ਜਾ ਰਹੇ ਸਨ। ਇਹ ਨਹੀਂ ਪਤਾ ਕਿ ਉਹ ਪਛਤਾਵੇ ਦੇ ਸਨ ਜੋ ਉਹ ਕਰਨ ਜਾ ਰਹੀਆਂ ਸਨ ਜਾਂ ਪਰਮਾਤਮਾ ਦੇ ਧੰਨਵਾਦ ਵਿੱਚ, ਜਿਸ ਨੇ ਉਹਨਾਂ ਨੂੰ ਇੱਕ ਕਲੰਕ ਤੋਂ ਬਚਾ ਲਿਆ ਸੀ। ਕਿਉਂਕਿ ਇਹ ਹੰਝੂ ਖੁਸ਼ੀ ਦੇ ਹੰਝੂਆਂ ਨਾਲੋਂ ਵੱਖਰੇ ਸਨ। ਇਹਨਾਂ ਦਾ ਰੰਗ ਹੋਰ ਵੀ ਸ਼ੁੱਧ ਅਤੇ ਪਵਿੱਤਰ ਲੱਗ ਰਿਹਾ ਸੀ। Thank you. Please like, share and subscribe.